ਹਾਲਾਤ ਕੈਸੇ ਨੇ ਪੰਜਾਬ ਦੇ, ਮੈਂ ਹੁਣ ਹੁਣ ਦੀ ਘਟਨਾ ਤੁਹਾਨੂੰ ਦੱਸਦਾ, ਅੱਜ ਕੱਲ ਦੀ ਗੱਲ ਹੀ ਹੈ। ਕੈਸੇ ਹਾਲਾਤ ਨੇ ਪੰਜਾਬ ਦੇ? ਕੈਦੀ ਭੱਜ ਗਏ। ਹਾਂਜੀ, ਕੈਦੀ ਤਾਂ ਭੱਜ ਗਏ ਕਹਿੰਦੇ, ਉਹ ਕੈਦੀ ਕਸੂਰਵਾਰ ਨੇ, ਬੇਕਸੂਰ ਨੇ ਜਾਂ ਕੀ ਗੱਲ ਹੈ, ਇਹਦੇ ਤੇ ਮੈਂ ਕੋਈ ਗੱਲ ਨਹੀਂ ਕਰ ਰਿਹਾ, ਬੇਨਤੀ ਨੂੰ ਸਮਝਿਓ। ਹੁਣ ਕੈਦੀ ਭੱਜ ਗਏ, ਉਸ ਤੋਂ ਬਾਅਦ ਵੀ ਕੈਦੀ ਫੜਨੇ ਆ, ਨਾਕੇ ਲੱਗੇ, ਚਲੋ ਜਿਵੇਂ ਵੀ ਹੋਇਆ, ਐਡੀ ਮੂਰਖਤਾ, ਇਹੋ ਜਿਹਾ ਕੁਝ ਇੱਥੇ ਚੱਲਦਾ। ਸਮਾਣੇ ਇਲਾਕੇ ਦੇ ਵਿੱਚ ਵਾਪਰੀ ਇਹ ਘਟਨਾ, ਪਤਾ ਲੱਗ ਗਿਆ। ਮੇਰਾ ਖਿਆਲ ਬਾਈ ਸਾਲ ਦੀ ਉਮਰ ਸੀ ਉਸ ਨੌਜਵਾਨ ਭੈਣ ਦੀ। ਗੱਡੀ ਜਾ ਰਹੇ, ਨਾਕਾ ਲੱਗੇ। ਜਦੋਂ ਗੱਡੀ ਆਪਾਂ ਮੇਨ ਰੋਡ ਤੇ ਹੁੰਦੀ ਹੈ ਨਾ, ਜਦੋਂ ਖਾਲੀ ਰੋਡ ਹੁੰਦਾ, ਬੰਦਾ ਥੋੜੀ ਸਪੀਡ ਨਾਲ ਕਰ ਲੈਂਦਾ ਵੀ ਚਲ ਖਾਲੀ ਹੈ ਰੋਡ। ਨਾਕਾ ਸੀ ਤੇ ਗੱਡੀ ਰੁਕਣ ਨੂੰ ਸਮਾਂ ਵੀ ਲੱਗਦਾ। ਜੇ ਮੰਨ ਲਓ, ਇਹ ਵੀ ਮੰਨ ਲਈਏ ਵੀ ਗੱਡੀ ਕੋਈ ਨਹੀਂ ਰੋਕ ਰਿਹਾ, ਮੰਨ ਲੈਂਦੇ ਆ ਵੀ ਗਲਤ ਗੱਡੀ ਰੋਕਣੀ ਚਾਹੀਦੀ ਆਪਾਂ ਨੂੰ। ਜੇ ਮੰਨ ਵੀ ਲਈਏ ਵੀ ਗੱਡੀ ਨਹੀਂ ਰੋਕ ਲਿਆ, ਤੇ ਤੁਸੀਂ ਨੰਬਰ ਨੋਟ ਕਰ ਸਕਦੇ ਹੋ, ਅਗਲਾ ਕੋਈ ਹੋਰ ਵੀ ਸਿਸਟਮ ਹੈਗਾ। ਬਹਾਨਾ ਬਣਾਇਆ ਕਿ ਗੱਡੀ ਨਹੀਂ ਰੁਕੀ, ਗੱਡੀ ਸਪੀਡ ਨਾਲ ਸੀ, ਉਹ ਦੱਸਦੇ ਆ, ਸਾਰਾ ਮੀਡੀਆ 'ਚ ਆ ਚੁੱਕੀ ਹੈ, ਨਹੀਂ ਸੀ ਰੁਕੀ। ਤੇ ਗੁਰੂ ਪਿਆਰਿਓ, ਪੁਲਿਸ ਵਾਲਿਆਂ ਨੇ ਸਿੱਧੀ ਗੋਲੀ ਚਲਾਤੀ। ਬਾਈ ਸਾਲ ਦੀ ਨੌਜਵਾਨ ਭੈਣ ਗੋਲੀ ਦਾ ਸ਼ਿਕਾਰ ਹੋ ਗਈ, ਡੈਥ ਹੋ ਗਈ ਉਹਦੀ। ਹਾਲਾਤ ਕੈਸੇ ਨੇ ਇੱਥੇ? ਕੋਈ ਕਿਸੇ ਪਾਸੇ ਜਾ ਰਿਹਾ, ਕੋਈ ਪਤਾ ਨਹੀਂ ਕਦੋਂ ਕਿਹਦੇ ਗੋਲੀ ਮਾਰ ਦੇਣ। ਇਹ ਖੁੱਲੇ ਛੱਡ ਰੱਖਿਆ, ਉਹੀ ਖੁੱਲੇ। ਕੋਈ ਪੁੱਛਣ ਵਾਲਾ ਚਾਹੀਦਾ ਇਹਨਾਂ ਲੋਕਾਂ ਨੂੰ ਵੀ ਆ ਜਿਹੜੀ ਗੋਲੀ ਹੁਣ ਚਲਾਈ ਹੈ, ਇਹ ਕੋਈ ਕਾਨੂੰਨ ਹੈ? ਇੱਥੋਂ ਕੋਈ ਕੋਈ ਪਰਮਿਸ਼ਨ ਮਿਲੀ ਹੋਈ ਸੀ ਉਹਨਾਂ ਬੰਦਿਆਂ ਦੀ? ਚੰਗੀ ਤਰ੍ਹਾਂ ਗਹਿਰੀ ਤਫਤੀਸ਼ ਹੋਣੀ ਚਾਹੀਦੀ ਹੈ, ਕੋਈ ਨਹੀਂ ਹੁੰਦੀ ਇੱਥੇ। ਕੋਟ ਕਪੂਰੇ ਬਾਣੀ ਪੜ੍ਹਦਿਆਂ ਤੇ ਗੋਲੀ ਚਲਾਤੀ, ਉਹਨਾਂ ਤੇ ਅੱਜ ਤੱਕ ਕੋਈ ਪਰਚਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਕੋਈ ਗੱਲਬਾਤ ਨਹੀਂ। ਬਾਣੀ ਪੜ੍ਹਦਿਆਂ ਤੇ ਤੁਹਾਡੇ 'ਚ ਕਿੰਨੇ ਬੰਦੇ ਬੈਠੇ ਸੀ ਉੱਥੇ? ਜਪਜੀ ਸਾਹਿਬ ਤੋਂ ਬਾਅਦ ਜਾਪ ਸਾਹਿਬ ਦਾ ਪਾਠ ਹੀ ਕਰਨ ਲੱਗੇ ਸੀ, ਉੱਥੇ ਕਿਹੜੀ ਭੰਨ ਤੋੜ ਕਰਦਾ ਸੀ ਕੋਈ? ਬੈਠਿਆਂ ਤੇ ਗੋਲੀ ਚਲਾਤੀ ਤੇ ਗੱਡੀ 'ਚ ਕੋਈ ਜਾ ਰਿਹਾ ਤਾਂ ਗੋਲੀਆਂ ਚਲਾ ਕੇ ਮਾਰਤੀ। ਉਹ ਨੌਜਵਾਨ ਭੈਣ, ਸਾਨੂੰ ਬੋਲਣਾ ਚਾਹੀਦਾ। ਇਹ ਪੰਜਾਬ ਨੂੰ ਕੀ ਬਣਾ ਕੇ ਰੱਖ ਦਿੱਤਾ? ਇੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ, ਜੰਗਲ ਰਾਜ ਹੈ। ਹੁਣ ਆਪਾਂ ਇੱਥੋਂ ਜਾਵਾਂਗੇ ਸਾਰੇ, ਕੋਈ ਪਤਾ ਨਹੀਂ ਕਿਹੜੇ ਮੋੜ ਤੇ ਕਿੱਥੇ ਕੀ ਕਰਦੇ ਨੇ। ਲੈ ਦੇਖ ਲਓ, ਬੰਦਾ ਚੰਗਾ ਭਲਾ ਤੁਰਿਆ ਫਿਰਦਾ ਬੇਕਸੂਰ, ਕੈਸੇ ਹਾਲਾਤ ਬਣਾਤੇ। ਉਹ ਭੈਣ ਜਿਹਦੀ ਡੈਥ ਹੋਈ ਉਹ ਆਪਣੀ ਹੈ। ਅਸੀਂ ਖਬਰਾਂ ਵੇਖਦੇ ਆਂ, ਪੜ੍ਹਦੇ ਆਂ, ਚਲੋ ਕੋਈ ਗੱਲ ਨਹੀਂ, ਹੋ ਗਿਆ ਹੋ ਗਿਆ। ਇਹ ਸਾਡੇ ਨਾਲ ਵੀ ਹੋ ਸਕਦਾ, ਕਿਸੇ ਮੋੜ ਤੇ ਕੁਛ ਕਰ ਦੇਣ, ਅਖੇ ਅਸੀਂ ਜੀ ਕੈਦੀ ਫੜਨੇ ਸੀਗੇ। ਵੀ ਤੁਸੀਂ ਨਸ਼ੇ 'ਚ ਸੁੱਤੇ ਪਏ ਸੀ ਜਦੋਂ ਉਹ ਨਿਕਲੇ ਆ ਉੱਥੋਂ?
ਤੁਸੀਂ ਉੱਥੇ ਜਿਹੜਾ ਲੁੰਗ ਲਾਣਾ ਸਾਰਾ ਇਕੱਠਾ ਹੀ, ਤੁਸੀਂ ਕਿੱਥੇ ਸੀ? ਔਰ ਨਾਲ ਮੈਂ ਸਪਸ਼ਟ ਬੇਨਤੀ ਇਹ ਵੀ ਕਰਾਂਗਾ ਕਿ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਭਾਵੇਂ ਉਹ ਸਿੱਖ ਕੈਦੀ ਨੇ, ਭਾਵੇਂ ਉਹ ਮੁਸਲਿਮ ਕੈਦੀ ਨੇ, ਭਾਵੇਂ ਉਹ ਹਿੰਦੂ ਕੈਦੀ ਨੇ, ਇਹ ਨਹੀਂ ਵੇਖਣਾ ਚਾਹੀਦਾ ਕਿ ਇਹਦਾ ਮਜ਼ਹਬ ਕੀ ਹੈ ਜਾਂ ਇਹਦੀ ਜਾਤ ਕੀ ਹੈ, ਇਹ ਘੱਟ ਗਿਣਤੀ ਹੈ, ਇਹ ਬਹੁ ਗਿਣਤੀ ਹੈ, ਇਹ ਨਹੀਂ ਵੇਖਣਾ ਚਾਹੀਦਾ। ਵੇਖਣਾ ਇਹ ਹੈ ਕਿ ਇਹਦੀ ਸਜ਼ਾ ਪੂਰੀ ਹੋ ਗਈ, ਨਹੀਂ ਹੋ ਗਈ। ਬੇਕਸੂਰ ਜਿੰਨੇ ਕੈਦੀ ਨੇ ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ, ਜਿੰਨਾ ਕਾਨੂੰਨ ਮੁਤਾਬਕ ਬਣਦੀ ਹੈ ਰਿਹਾਈ। ਕਾਨੂੰਨ ਨਾਂ ਦੀ ਚੀਜ਼ ਹੀ ਕੋਈ ਨਹੀਂ ਛੱਡੀ। ਕਾਨੂੰਨ ਮੁਤਾਬਕ ਜਿਹੜੇ ਰਿਹਾ, ਮਤਲਬ ਸਜ਼ਾ ਤੋਂ ਕਿਤੇ ਵੱਧ ਸਜ਼ਾ ਕੱਟ ਚੁੱਕੇ ਐ, ਮੇਰੀ ਉਹ ਭੈਣੋ, ਉਹ ਵੀ ਕਿਸੇ ਦੇ ਭਰਾ ਨੇ, ਉਹ ਵੀ ਕਿਸੇ ਦੇ ਬੱਚੇ ਐ ਬਜ਼ੁਰਗੋ। ਬੇਕਸੂਰਾਂ ਨੂੰ ਜੇਲ੍ਹਾਂ ਵਿੱਚ ਤਾੜਿਆ ਹੋਇਆ, ਉਮਰਾਂ ਲੰਘ ਗਈਆਂ, ਜਵਾਨੀਆਂ ਰੁਲ ਗਈਆਂ, ਉਹਨਾਂ ਸਾਰੇ ਬੇਕਸੂਰਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ, ਕੋਈ ਕਿਸੇ ਫਿਰਕੇ ਦਾ ਹੋਵੇ ਭਾਵੇਂ, ਮਜ਼ਹਬਾਂ ਦੀ ਗੱਲ ਨਹੀਂ। ਗੁਰੂ ਨੇ ਸਾਨੂੰ ਸਿਖਾਇਆ ਹੀ ਇਹ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹਾਲਾਤ ਵੇਖੋ ਇੱਥੇ ਕੈਸੇ ਬਣਾਏ ਹੈ। ਗੱਲ ਕਰ ਰਹੇ ਹਾਂ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਮੈਂ ਸਾਰੀ ਪੁਲਿਸ ਨੂੰ ਨਹੀਂ ਕਹਿ ਰਿਹਾ, ਪੁਲਿਸ ਦੇ ਵਿੱਚ ਵੀ ਬੰਦੇ ਚੰਗੇ ਹੋਣਗੇ, ਪਰ ਜਿਹੜੇ ਇਹ ਇਸ ਤਰ੍ਹਾਂ ਗੋਲੀਆਂ ਸਰੇਆਮ ਵਹਿ ਰਹੀਆਂ, ਕਦੇ ਕੋਈ ਮਾਰਤਾ ਗੈਂਗਸਟਰਾਂ ਦੇ ਨਾਂ ਦੇ ਉੱਤੇ, ਕੋਈ ਪਤਾ ਨਹੀਂ ਕਿਹਦੇ ਕਿਹਦੇ ਗੋਲੀ ਮਾਰ ਦੇਣ। ਇਹ ਕੀ ਹੈ? ਇਹ ਇਹ ਗੁਰੂਆਂ ਦੇ ਨਾਂ ਤੇ ਵਸਣ ਵਾਲਾ ਪੰਜਾਬ ਹੈ, ਇਹਨੂੰ ਇਸ ਤਰ੍ਹਾਂ ਉਜਾੜਨ ਲੱਗੇ ਆ।